ਸਤਿਗੁਰੂ ਮਹਾਰਾਜ ਜੀ ਜਹਾਂਗੀਰ ਦੇ ਨਾਲ ਆਗਰੇ ਵੱਲ ਜਾ ਰਹੇ ਸਨ। ਬਹੁਤ ਸਾਰੀਆਂ ਸੰਗਤਾਂ ਗੁਰੂ ਹਰਗੋਬਿੰਦ ਮਹਾਰਾਜ ਜੀ ਨੂੰ ਸੱਚੇ ਪਾਤਸ਼ਾਹ ਕਹਿ ਕੇ ਸੰਬੋਧਨ ਕਰਦੀਆਂ ਸਨ। ਜਹਾਂਗੀਰ ਨੂੰ ਇਹ ਗੱਲ ਚੰਗੀ ਨਾ ਲੱਗੀ। ਉਹ ਹਿੰਦੁਸਤਾਨ ਦਾ ਬਾਦਸ਼ਾਹ ਹੈ ਤੇ ਉਸ ਦੇ ਸਾਹਮਣੇ ਹੀ ਕਿਸੇ ਹੋਰ ਨੂੰ ਸੱਚਾ ਪਾਤਸ਼ਾਹ ਕਿਹਾ ਜਾਂਦਾ ਹੋਵੇ। ਸਤਿਗੁਰੂ ਮਹਾਰਾਜ ਜੀ ਨੂੰ ਪੁੱਛਣ ਲੱਗਾ ਕਿ ਤੁਹਾਨੂੰ ਲੋਕ ਸੱਚਾ ਪਾਤਸ਼ਾਹ ਕਿਉਂ ਕਹਿੰਦੇ ਹਨ? ਗੁਰੂ ਸਾਹਿਬ ਮਹਾਰਾਜ ਜੀ ਕਹਿੰਦੇ, ਸਮਾਂ ਆਉਣ ਤੇ ਉੱਤਰ ਦਵਾਂਗੇ। ਆਗਰੇ ਦੇ ਨਜ਼ਦੀਕ ਜਾ ਕੇ ਸਤਿਗੁਰੂ ਜੀ ਅਤੇ ਜਹਾਂਗੀਰ ਨੇ ਵੱਖੋ ਵੱਖ ਦੋ ਤੰਬੂਆਂ ਦੇ ਵਿੱਚ ਉਤਾਰਾ ਕੀਤਾ। ਦੋਵੇਂ ਨੇੜੇ ਨੇੜੇ ਸਨ। ਆਗਰੇ ਦਾ ਰਹਿਣ ਵਾਲਾ ਇੱਕ ਪ੍ਰੇਮੀ ਸਿੱਖ ਜੋ ਘਾਹ ਵੇਚ ਕੇ ਗੁਜ਼ਾਰਾ ਕਰਦਾ ਸੀ, ਉਸਨੇ ਪਹਿਲਾਂ ਕਦੇ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਦਰਸ਼ਨ ਨਹੀਂ ਸਨ ਕੀਤੇ। ਉਸਦੇ ਮਨ ਅੰਦਰ ਸਤਿਗੁਰੂ ਸਾਹਿਬ ਜੀ ਦੇ ਦਰਸ਼ਨਾਂ ਦੀ ਬੜੀ ਤਾਂਘ ਸੀ। ਉਹ ਬੜੇ ਪਿਆਰ ਦੇ ਨਾਲ ਸਤਿਗੁਰੂ ਜੀ ਦੇ ਘੋੜੇ ਵਾਸਤੇ ਚੁਣ ਕੇ ਘਾਹ ਲੈ ਕੇ ਆਇਆ ਸੀ ਤੇ ਇੱਕ ਟਕਾ ਸਤਿਗੁਰੂ ਮਹਾਰਾਜ ਜੀ ਦੇ ਚਰਨਾਂ ਵਿੱਚ ਉਸਨੇ ਭੇਟ ਕਰਨਾ ਸੀ। ਉਹ ਭੁਲੇਖੇ ਦੇ ਨਾਲ ਜਹਾਂਗੀਰ ਦੇ ਤੰਬੂ ਵਿੱਚ ਚਲਾ ਗਿਆ। ਸਿੱਖ ਘਾਹ ਦੀ ਪੰਡ ਲੈ ਕੇ ਤੰਬੂ ਅੰਦਰ ਜਾਣ ਲੱਗਾ, ਪਰ ਸਿਪਾਹੀ ਨੇ ਰੋਕ ਲਿਆ। ਜਹਾਂਗੀਰ ਸਾਹਮਣੇ ਬੈਠਾ ਦੇਖ ਰਿਹਾ ਸੀ। ਉਸਨੇ ਸਿਪਾਹੀ ਨੂੰ ਇਸ਼ਾਰਾ ਕੀਤਾ ਕਿ ਘਾਹ ਦੀ ਪੰਡ ਅੰਦਰ ਲੈ ਕੇ ਆਉਣ ਦਿਓ। ਸਿੱਖ ਨੇ ਅੰਦਰ ਜਾਂਦੇ ਸਮੇਂ ਸਤਿਕਾਰ ਨਾਲ ਅੱਖਾਂ ਨੀਵੀਆਂ ਕੀਤੀਆਂ। ਘਾਹ ਦੀ ਪੰਡ ਤੇ ਟਕਾ ਰੱਖ ਕੇ ਬੜੀ ਸ਼ਰਧਾ ਨਾਲ ਮੱਥਾ ਟੇਕ ਕੇ ਕਹਿਣ ਲੱਗਾ, ਸੱਚੇ ਪਾਤਸ਼ਾਹ, ਮਨ ਵਿੱਚ ਬੜੇ ਚਿਰਾਂ ਤੋਂ ਆਪ ਜੀ ਦੇ ਦਰਸ਼ਨਾਂ ਦੀ ਤਾਂਘ ਸੀ, ਅੱਜ ਸੁਭਾਗ ਪ੍ਰਾਪਤ ਹੋਇਆ, ਬੜੀ ਮਿਹਰ ਕੀਤੀ, ਕਿਰਪਾ ਕਰੋ, ਮੇਰਾ ਜਨਮ ਮਰਨ ਦਾ ਗੇੜ ਮੁਕਾ ਦਿਓ, ਮੈਨੂੰ ਵਿਕਾਰਾਂ ਤੋਂ ਮੁਕਤ ਕਰ ਦਿਓ, ਨਾਮ ਦੀ ਦਾਤ ਬਖਸ਼ੋ। ਜਹਾਂਗੀਰ ਸਿੱਖ ਦੇ ਮੂੰਹੋਂ ਸ਼ਬਦ ਸੁਣ ਕੇ ਬੜਾ ਖੁਸ਼ ਹੋਇਆ ਤੇ ਕਿਹਾ, ਮੈਂ ਤੇਰੇ ਤੇ ਬੜਾ ਖੁਸ਼ ਹਾਂ, ਮੈਂ ਸਾਰੇ ਭਾਰਤ ਦਾ ਬਾਦਸ਼ਾਹ, ਜੋ ਮੰਗੇਗਾ ਧਨ ਪਦਾਰਥ ਹੀਰੇ ਮੋਤੀ ਦੇ ਦਿਆਂਗਾ, ਤੇਰੀ ਹਰ ਆਸ ਪੂਰੀ ਕਰਾਂਗਾ, ਪਰ ਜਨਮ ਮਰਨ ਦਾ ਗੇੜ, ਵਿਕਾਰਾਂ ਤੋਂ ਮੁਕਤੀ ਦੇ ਨਾਮ ਮੇਰੇ ਕੋਲ ਨਹੀਂ ਦਿੱਤਾ ਜਾਣਾ। ਸਿੱਖ ਨੇ ਜਦੋਂ ਇਹ ਸ਼ਬਦ ਸੁਣੇ ਤੇ ਕਿਹਾ, ਮੈਂ ਭੁੱਲ ਗਿਆ ਸੀ, ਮੈਂ ਤਾਂ ਸੱਚੇ ਪਾਤਸ਼ਾਹ ਨੂੰ ਮਿਲਣਾ ਸੀ, ਉਹ ਲੋਕ ਪਰਲੋਕ ਦੇ ਅਸਲੀ ਮਾਲਕ ਹਨ। ਇੰਨਾ ਕਹਿੰਦਿਆਂ ਹੀ ਸਿੱਖ ਨੇ ਟਕਾ ਚੁੱਕ ਲਿਆ ਅਤੇ ਘਾਹ ਦੀ ਪੰਡ ਸਿਰ ਤੇ ਰੱਖੀ। ਜਹਾਂਗੀਰ ਬਾਦਸ਼ਾਹ ਕਹਿਣ ਲੱਗਾ, ਕਿਸੇ ਨੂੰ ਦਿੱਤੀ ਹੋਈ ਕੋਈ ਵਸਤ ਅੱਗੋਂ ਚੁੱਕੀਦੀ ਨਹੀਂ, ਤੈਨੂੰ ਬਹੁਤ ਸਾਰਾ ਧਨ ਦੇ ਦਿਆਂਗਾ। ਪਰ ਸਿੱਖ ਨੇ ਨਾ ਸੁਣੀ ਤੇ ਕਾਹਲੀ ਨਾਲ ਤੰਬੂ ਦੇ ਵਿੱਚ ਚਲਾ ਗਿਆ। ਗੁਰੂ ਹਰਗੋਬਿੰਦ ਪਾਤਸ਼ਾਹ ਮਹਾਰਾਜ ਜੀ ਦੇ ਅੱਗੇ ਭੇਟਾਵਾਂ ਰੱਖ ਕੇ ਸਤਿਗੁਰੂ ਮਹਾਰਾਜ ਜੀ ਦੇ ਚਰਨਾਂ ਉੱਤੇ ਡਿੱਗ ਕੇ ਰੋਣ ਲੱਗਾ ਤੇ ਕਹਿਣ ਲੱਗਾ, ਸੱਚੇ ਪਾਤਸ਼ਾਹ, ਮੇਰੇ ਤੋਂ ਭੁੱਲ ਹੋ ਗਈ, ਮੈਨੂੰ ਬਖਸ਼ ਲਓ। ਸਤਿਗੁਰੂ ਮਹਾਰਾਜ ਜੀ ਨੇ ਕਿਰਪਾ ਕੀਤੀ, ਉਸ ਸਿੱਖ ਨੂੰ ਉਠਾਇਆ ਅਤੇ ਆਪਣੀ ਛਾਤੀ ਦੇ ਨਾਲ ਲਗਾ ਕੇ ਕਿਹਾ, ਤੇਰਾ ਲੋਕ ਸੁਖੀਆ ਤੇ ਪਰਲੋਕ ਸੁਹੇਲਾ ਹੋਇਆ, ਤੂੰ ਡੋਲਿਆ ਨਹੀਂ। ਇਸ ਘਟਨਾ ਤੋਂ ਬਾਦਸ਼ਾਹ ਨੂੰ ਪਤਾ ਲੱਗ ਗਿਆ ਕਿ ਗੁਰੂ ਸਾਹਿਬ ਨੂੰ ਸੱਚਾ ਪਾਤਸ਼ਾਹ ਕਿਉਂ ਕਹਿੰਦੇ ਹਨ।